ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ। ਜੈ ਭੀਮ! ਜੈ ਭੀਮ!
ਯਾਰ, ਅਫਸੋਸ ਤੇ ਆਏ ਅਮਿਤ ਸ਼ਾਹ ਦੇ ਮਰੇ ਕਈ ਨਾ, ਬੜੇ ਦੁੱਖ ਦੀ ਗੱਲ ਹੈ।
ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਰਜਿਸਟਰਡ ਪੰਜਾਬ ਦੇ ਸਮੂਹ ਐਸਸੀ ਭਾਈਚਾਰੇ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਗਾਂਧੀ ਚੌਕ ਬਟਾਲਾ ਵਿੱਚ ਫੂਕਿਆ ਗਿਆ, ਜੋ ਨਹਿਰੂ ਗੇਟ ਤੋਂ ਇਕੱਠੇ ਕਾਫਲੇ ਦੇ ਰੂਪ ਵਿੱਚ ਅਮਿਤ ਸ਼ਾਹ ਦਾ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਗਾਂਧੀ ਚੌਕ ਪਹੁੰਚੇ, ਕਿਉਂਕਿ ਕੁਝ ਦਿਨ ਪਹਿਲਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ ਬਾਰੇ ਇੱਕ ਬਹੁਤ ਹੀ ਘਟੀਆ ਟਿੱਪਣੀ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਰੋਸ ਵਜੋਂ ਐਸਸੀ ਭਾਈਚਾਰੇ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕੇ ਜਾ ਰਹੇ ਹਨ। ਇਸ ਮੌਕੇ ਤੇ ਐਸਸੀ ਭਾਈਚਾਰੇ ਨੇ ਐਸਡੀਐਮ ਬਟਾਲਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ।
ਇਸ ਕਰਕੇ ਸਾਨੂੰ ਇਹਦੇ ਬਾਰੇ ਕਦਮ ਚੁੱਕਣੇ ਪੈਣੇ ਨੇ। ਆਪਣੇ ਘਰ ਘਰ ਜਾਗਰੂਕ ਪੀੜ੍ਹੀਆਂ ਤੋਂ ਹੱਥ ਧੋ ਬਹਿਣੇ ਜੇ। ਗਲੀ ਗਲੀ ਜਿਹੜਾ ਚਿੱਟਾ ਵਿਕਣ ਡਿਆ ਵਾ, ਉਹ ਕਮਿਸ਼ਨਰ ਦੇ
ਇਹਨੇ ਗੁੱਸਾ ਕੱਢਣਾ ਕੱਢ ਸਕਦਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵੈਰੀ, ਬਹੁਤ ਵਧੀਆ, ਵਾਹ, ਵਾਹ ਬਈ ਵਾਹ।
ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜੀ, ਪਹਿਲੇ ਨੰਬਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਉਸ ਤੋਂ ਬਾਅਦ ਇਹ ਪੁਤਲਾ ਜੋ ਹੈ, ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸਮੂਹ ਐਸਸੀ, ਬੀਸੀ, ਓਬੀਸੀ ਭਾਈਚਾਰੇ ਵੱਲੋਂ ਅਮਿਤ ਸ਼ਾਹ ਦਾ ਫੂਕਿਆ ਗਿਆ। ਕੁਝ ਦਿਨ ਪਹਿਲਾਂ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਦਕਰ ਜੀ ਦੇ ਜੀਵਨ ਤੇ ਇੱਕ ਬਹੁਤ ਹੀ ਗਲਤ ਤੇ ਨਿੰਦਣਯੋਗ ਟਿੱਪਣੀ ਕੀਤੀ ਗਈ, ਜੋ ਐਸਸੀ ਬੀਸੀ ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜਾਂ ਤੇ ਮਾਫੀ ਮੰਗੇ, ਆਪਣੇ ਬੋਲ ਵਾਪਸ ਲਏ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਪੁਤਲਾ ਉਸੇ ਉਪਲਕਸ਼ ਵਿੱਚ ਫੂਕਿਆ ਗਿਆ ਜੀ। ਔਰ ਅਗਰ ਕੇਂਦਰ ਸਰਕਾਰ ਨੂੰ ਜਾਂ ਅਮਿਤ ਸ਼ਾਹ ਨੂੰ ਇਸ ਚੀਜ਼ ਤੇ ਪੁਤਲੇ ਫੂਕਣ ਨਾਲ ਕੋਈ ਅਸਰ ਨਹੀਂ ਹੁੰਦਾ, ਤੇ ਇਹ ਸੰਘਰਸ਼ ਜਿਹੜਾ ਹੋਰ ਵੀ ਤੇਜ਼ ਕੀਤਾ ਜਾਏਗਾ। ਹੋ ਸਕਦਾ ਭਾਰਤ ਬੰਦ ਕਰਨ ਦੀ ਵੀ ਨੌਬਤ ਆਏ, ਪੰਜਾਬ ਬੰਦ ਕਰਨ ਦੀ ਨੌਬਤ ਆਏ। ਬਾਕੀ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਕਦੀ ਵੀ ਕਿਸੇ ਕਿਸਮ ਦਾ ਸਾਡੇ ਵੱਲੋਂ ਕੋਈ ਨੁਕਸਾਨ ਨਹੀਂ ਕੀਤਾ ਜਾਏਗਾ। ਜਿਹੜਾ ਵੀ ਅਸੀਂ ਐਜੀਟੇਸ਼ਨ ਕਰਾਂਗੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ। ਕੋਈ ਸਾਡੇ ਕਿਸੇ ਸਾਥੀ ਵੱਲੋਂ ਕੋਈ ਕਿਸੇ ਦਾ ਨੁਕਸਾਨ ਨਹੀਂ ਕੀਤਾ ਜਾਏਗਾ, ਕੋਈ ਆਵਾਜਾਈ 'ਚ ਵਿਘਨ ਨਹੀਂ ਪਾਇਆ ਜਾਏਗਾ। ਤੇ ਅਸੀਂ ਬੈਠੇ ਵੀ ਹਾਂ, ਇਸ ਹਿਸਾਬ ਨਾਲ ਬੈਠੇ ਹਾਂ ਕਿ ਆਵਾਜਾਈ ਆਰਾਮ ਨਾਲ ਚੱਲ ਰਹੀ ਹੈ। ਇਸ ਕਰਕੇ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਲੇਕਿਨ ਜਿੱਥੇ ਗੱਲ ਆ ਜਾਂਦੀ ਆਪਣੇ ਹੱਕ ਦੀ, ਉਹਦੇ ਵਾਸਤੇ ਅਸੀਂ ਪਿੱਛੇ ਨਹੀਂ ਹਟਾਂਗੇ। ਚਾਹੇ ਸਾਨੂੰ ਜਾਨ ਵੀ ਦੇਣੀ ਪਏ, ਅਸੀਂ ਫਿਰ ਵੀ ਪਿੱਛੇ ਨਹੀਂ ਹਟਾਂਗੇ। ਔਰ ਸਾਡਾ ਹਰ ਇੱਕ ਸਾਥੀ ਹਰ ਤਰ੍ਹਾਂ ਦੇ ਐਜੀਟੇਸ਼ਨ ਲਈ ਤਿਆਰ ਹੈ। ਰਾਜਨੀਤੀ ਪਾਰਟੀਆਂ ਭਾਈ ਉਹਦੇ ਆਪਣੇ ਪ੍ਰਸ਼ਾਦੇ ਸੇਕ ਰਹੀਆਂ। ਅਸੀਂ ਵੇਟ ਕਰ ਰਹੇ ਸੀ, ਟਾਈਮ ਦਿੱਤਾ ਸੀ ਅਮਿਤ ਸ਼ਾਹ ਨੂੰ ਮਾਫੀ ਮੰਗਣ ਦਾ। ਅਸੀਂ ਕੋਈ ਜਲਦਬਾਜ਼ੀ ਵਾਲਾ ਕੰਮ ਨਹੀਂ, ਸਿਰਫ ਪੂਰੀ ਵੇਟ ਕਰਨ ਲਈ। ਜਦੋਂ ਉਹਨੇ ਮਾਫੀ ਨਹੀਂ ਮੰਗੀ, ਫਿਰ ਹਾਰ ਕੇ ਸਾਨੂੰ ਉਹਦਾ ਪੁਤਲਾ ਫੂਕਣਾ ਪਿਆ। ਔਰ ਇਸ ਤੋਂ ਬਾਅਦ ਅਸੀਂ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿਆਂਗੇ ਮਾਨਯੋਗ ਰਾਸ਼ਟਰਪਤੀ ਜੀ ਦੇ ਨਾਂ ਤੇ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਅਮਿਤ ਸ਼ਾਹ ਮਾਫੀ ਮੰਗੇ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ ਜੀ, ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਸੰਘਰਸ਼ ਐਸਾ ਹੀ ਚੱਲੇਗਾ। ਹਾਲੇ ਤੱਕ ਅਸੀਂ ਤੇ ਅੱਜ ਜਿਹੜਾ ਹੈ ਨਾ ਮੈਸੇਜ ਬਹੁਤ ਘੱਟ ਸਾਥੀਆਂ ਨੂੰ ਦਿੱਤਾ, ਫਿਰ ਵੀ ਸਾਥੀਆਂ ਦੀ ਬਹਾਦਰੀ, ਇੰਨੀ ਠੰਡ ਵਿੱਚ ਇਕੱਠੇ ਹੋਏ ਆਏ। ਹਾਲਾਂਕਿ ਮੈਸੇਜ ਅਸੀਂ ਬਹੁਤ ਜ਼ਿਆਦਾ ਫੈਲਾ ਨਹੀਂ ਸਕੇ। ਜੇ ਲੋੜ ਪਈ ਇਹਨੂੰ ਮੈਸੇਜ ਨੂੰ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਫੈਲਾਵਾਂਗੇ ਔਰ ਬਹੁਤ ਵੱਡੀ ਪੱਧਰ ਤੇ ਸੰਘਰਸ਼ ਕੀਤਾ ਜਾਏਗਾ।